ਸਤਿ ਸ਼੍ਰੀ ਅਕਾਲ।
Welcome ਆ ਸਾਡੇ ਵਲੌਗ 'ਚ। ਬੋਲ।
Welcome
ਸੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਆ ਮੇਰੇ ਨਿਊ ਵਲੌਗ 'ਚ ਤੇ ਉਮੀਦ ਕਰਦੀ ਹਾਂ ਹਨਾ, ਉਮੀਦ ਕਰਦੀ ਨਾ ਕਿ ਤੁਸੀਂ ਵਧੀਆ ਹੋਵੋਗੇ। ਮਸਤ ਰਿਹਾ ਕਰੋ, ਸਵਸਥ ਰਿਹਾ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ? ਐਦਾਂ ਬੋਲੇ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਸੋ ਅੱਜ ਆਪਾਂ ਆਏ ਹੈਗੇ ਆ ਦੀਦੀ ਘਰ। ਇਹ ਹੈਗੀ ਨਿਮਰਤ, ਦੀਦੀ ਦੀ ਪੋਤੀ, ਗ੍ਰੈਂਡ ਡਾਟਰ, ਹਨਾ? ਮੈਂ ਤੇਰੀ ਕੀ ਲੱਗਦੀ ਹਾਂ? ਕਿਆ?
ਮਾਸੀ।
ਨਹੀਂ, ਮੈਂ ਤੇਰੀ ਦਾਦੀ ਲੱਗਦੀ ਆ। ਦਾਦੀ ਕਹਿ, ਦਾਦੀ ਕਹਿ, ਮੈਨੂੰ ਦਾਦੀ ਕਹਿ ਕਰ।
ਦਾਦੀ।
ਹਾਂ ਗਾਇਸ, ਮੈਂ ਦਾਦੀ ਲੱਗਦੀ ਆ ਦੀ। ਦੇਖੋ, ਮੇਰੀ ਸਿਸਟਰ ਦੀ ਪੋਤੀ ਹੈ ਤਾਂ ਮੇਰੀ ਵੀ ਤਾਂ ਪੋਤੀ ਹੋ ਗਈ। ਮੈਂ ਇਹਨੂੰ ਕਿੰਨਾ ਸਮਝਾਇਆ ਕਿ ਮੈਨੂੰ ਦਾਦੀ ਕਿਹਾ ਕਰੋ, ਤੁਸੀਂ ਮੈਨੂੰ ਦਾਦੀ ਕਿਹਾ ਕਰੋ, ਓਕੇ? ਠੀਕ ਹੈ? ਅੱਜ ਤੋਂ ਬਾਅਦ ਮਾਸੀ ਨਹੀਂ ਕਹਿਣਾ। ਜਿਵੇਂ ਬੱਚੇ ਮਾਸੀ ਕਹਿੰਦੇ ਨਾ, ਐਵੇਂ ਐਵੇਂ ਇਹ ਲੱਗ ਗਏ ਝੂਠ। ਇਹ ਹੁਣ ਆਪਾਂ ਕਿੱਥੇ ਜਾ ਰਹੇ ਆ, ਤੁਹਾਨੂੰ ਦੱਸਦੇ ਆ, ਨਾਲ ਵਲੌਗ ਦੇ ਬਣੇ ਰਹੋ। ਸੋ ਗਾਇਸ, ਆਹ ਆਪਣਾ 69 ਸੈਕਟਰ। ਗ੍ਰੀਨਰੀ ਇੱਥੇ ਵੀ ਬਹੁਤ ਹੈ, ਐਸੀ ਬਾਤ ਨਹੀਂ ਹੈਗੀ। ਮੈਂ ਕਿਹਾ 69 ਦੀ ਵੀ ਗ੍ਰੀਨਰੀ ਦਿਖਾ ਦਈਏ। ਮੇਰੀ ਸਿਸਟਰ ਦਾ ਸ਼ਹਿਰ ਹੈ ਤੇ ਮੈਂ ਕਹਿੰਦੀ ਤੁਹਾਨੂੰ ਵੀ ਮੈਂ ਦਿਖਾ ਦੇਵਾਂ। ਅਸੀਂ GuruGhar ਜਾ ਰਹੇ ਹਾਂ, ਮੈਂ ਕਿਹਾ ਸ਼ੂਟ ਕਰਦੇ ਜਾਵਾਂਗੇ। ਬਸ ਏਦਾਂ ਸਿੱਧਾ ਜਾ ਕੇ ਥੋੜਾ ਅੱਗੇ ਜਾ ਕੇ GuruGhar ਆ, ਫਿਰ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾਈ ਜਾਣਾ। ਦੋਸਤੋ, ਇਹ ਹੈਗਾ ਗੁਰਦੁਆਰਾ ਸਿੰਘ ਸ਼ਹੀਦ ਦਾ ਤੇ ਸਾਹਮਣੇ ਹੋਮਲੈਂਡ ਬਿਲਡਿੰਗ ਆ। ਸੋ ਦੋਸਤੋ, ਅਸੀਂ GurudwaraSahib ਪਹੁੰਚ ਚੁੱਕੇ ਹਾਂ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਗੁਰੂ ਘਰੇ ਕਿਹੜੇ ਗੁਰੂ ਘਰੇ ਆਏ ਹਾਂ ਔਰ ਕਿਉਂ ਆਏ ਹਾਂ।
ਤਾਂ ਇਹ ਹੋ ਰਿਹਾ ਗੁਰਮੁਖ ਧਿਆਵੈ।
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੇ ਇੱਥੇ ਹਮੇਸ਼ਾ ਜਦੋਂ ਆਈਦਾ ਹੈ, ਹਮੇਸ਼ਾ ਮੱਥਾ ਟੇਕੀਦਾ ਇੱਥੇ ਤੇ ਹਮੇਸ਼ਾ ਅਰਦਾਸ ਬੇਨਤੀਆਂ ਵੀ ਇੱਥੇ ਹੀ ਕੀਤੀਆਂ ਹੈ ਤੇ ਹੁਣ Sukrana ਵੀ ਇੱਥੇ ਕੀਤਾ, ਬਹੁਤ ਵਾਰ Sukrana ਵੀ ਕੀਤਾ। ਹੁਣ ਵੀ ਮੈਂ ਇੱਥੇ Sukrana ਹੀ ਕਰਨਾ ਹੈ ਆਪਣੇ ਬੱਚਿਆਂ ਦੀ ਤੰਦਰੁਸਤੀਆਂ, ਖੁਸ਼ੀਆਂ ਲਈ। ਬਹੁਤ ਸੋਹਣੇ, ਬਹੁਤ ਵਧੀਆ ਬੱਚੇ, ਬਹੁਤ ਬੱਚੇ ਵਧੀਆ ਵਾਹਿਗੁਰੂ ਨੇ ਵਧੀਆ ਕੰਟਰੀ 'ਚ ਪਹੁੰਚਾ ਤੇ। ਜਿੰਨਾ ਧੰਨਵਾਦ Sukrana ਕਰੋ ਮੇਰੇ ਵਾਸਤੇ ਉਨਾ ਘੱਟ। ਸੋ ਆਪਾਂ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਸਾਰੇ GuruGhar ਦੇ ਦਰਸ਼ਨ ਵੀ ਕਰਾਉਂਗੀ, ਮੱਥਾ ਵੀ ਟੇਕੂੰਗੀ। ਪਹਿਲਾਂ ਤੁਸੀਂ ਇੱਧਰ ਦੇਖ ਲਓ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋ ਰਹੀ ਤੇ ਸਾਰੇ ਸੰਗਤ ਮੱਥਾ ਵੀ ਟੇਕ ਰਹੇ ਨੇ।
ਇੱਧਰ ਵੀ ਆਪਣਾ ਕੰਸਟਰਕਸ਼ਨ ਦਾ ਕੰਮ ਇੱਧਰ ਵੀ ਚੱਲ ਰਿਹਾ, ਸ਼ਾਇਦ ਕੋਈ ਬਿਲਡਿੰਗ ਵਗੈਰਾ ਬਣ ਰਹੀ ਹੈ। ਤੇ ਇੱਧਰ ਹਮੇਸ਼ਾ ਅਸੀਂ ਮੱਥਾ ਨੀਚੇ ਟੇਕਿਆ ਤੇ ਉੱਪਰ ਵੀ ਇੱਧਰ ਨੂੰ ਜਾਇਆ ਜਾ ਸਕਦਾ। ਉੱਪਰ ਜਾਣਾ, ਅੱਛਾ ਦੇਗ ਕਰਾਉਣੀ ਆ। ਇੱਧਰ ਬਣ ਗਿਆ, ਪਹਿਲਾਂ ਦੇਗ ਦਾ ਉੱਧਰ ਸੀ ਹਨਾ, ਕਾਫੀ ਚਿਰ ਬਾਅਦ ਆਏ ਸੀ। ਹੁਣ ਆਪਾਂ ਦੇਗ ਲੈ ਲਈਏ। ਦੇਗ ਮੈਂ ਲੈ ਲਈ ਤੇ ਹੁਣ ਆਪਾਂ ਟੇਕਦੇ ਹਾਂ ਮੱਥਾ ਤੇ ਨਾਲੇ ਤੁਹਾਨੂੰ ਵੀ GuruGhar ਦੇ ਦਰਸ਼ਨ ਕਰਵਾਉਂਦੇ ਹਾਂ। ਬਹੁਤ ਮਾਨਤਾ ਹੈ ਵਾਹਿਗੁਰੂ ਜੀ ਇਸ GuruGhar ਦੀ। ਟੇਕਦੇ ਹਾਂ ਮੱਥਾ ਫਿਰ ਗੁਰੂ ਨਿਸ਼ਾਨ ਸਾਹਿਬ। ਦੇਖੋ ਸੇਵਾ ਦੇਖੋ ਕਿੰਨੀ ਹੋ ਰਹੀ ਹੈ ਹਨਾ। ਔਰ ਇੱਧਰ ਆਪਣਾ ਮੈਂ ਤੁਹਾਨੂੰ GurudwaraSahib ਦਾ ਫੇਰ ਦਿਖਾਉਂਦੀ ਹਾਂ, ਪਹਿਲਾਂ ਮੈਂ ਮੱਥਾ ਟੇਕ ਲਾਂ, ਫਿਰ ਦਿਖਾ ਦਿੰਦੀ ਤੁਹਾਨੂੰ। ਮੱਥਾ ਟੇਕ ਕੇ ਨਾ ਮੈਂ ਸਾਰਾ ਤੁਹਾਨੂੰ ਦਿਖਾ ਦਿੰਦੀ ਹਾਂ। ਸਿਰ ਨੂੰ ਕੱਪੜੇ ਜਾਂ ਚੁੰਨੀ ਨਾਲ ਪੂਰੀ ਤਰ੍ਹਾਂ ਢੱਕ ਕੇ ਜਾਓ, ਜ਼ਰੂਰੀ ਬੇਨਤੀ ਲਿਖੀ ਹੋਈ ਹੈ। ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਿੰਦੀ ਹਾਂ। ਇੱਥੇ ਦੋ ਜਗ੍ਹਾ ਮੱਥਾ ਟੇਕਦਾ ਵਾਹਿਗੁਰੂ ਜੀ, ਇੱਕ ਜਗ੍ਹਾ ਇੱਥੇ ਤੇ ਇੱਕ ਜਗ੍ਹਾ ਉੱਧਰ। ਉੱਧਰ ਤੁਸੀਂ ਪਾਠ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਸਾਰਾ, ਬਹੁਤ ਸਾਲ ਹੋ ਗਏ ਸਾਨੂੰ ਇੱਥੇ ਆਉਂਦਿਆਂ ਨੂੰ, ਬਹੁਤ ਪਰਮਾਤਮਾ ਨੇ ਬਹੁਤ ਸੁਣੀ। ਸੋ ਵਾਹਿਗੁਰੂ ਜੀ ਮੈਂ ਮੱਥਾ ਟੇਕ ਲਿਆ। ਮੱਥਾ ਟੇਕ ਕੇ ਮੈਂ ਦੁਬਾਰੇ ਵੀਡੀਓ ਸ਼ੂਟ ਕਰ ਰਹੀ ਹਾਂ ਕਿ ਤੁਹਾਨੂੰ ਵੀ ਦਰਸ਼ਨ ਕਰਾਵਾਂ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਦਰਸ਼ਨ ਕਰ ਸਕਦੇ ਹੋ ਤੁਸੀਂ। ਦੁਬਾਰੇ ਵੀਡੀਓ ਲਈ ਪਰਿਕਰਮਾ ਕਰ ਰਹੀ ਹਾਂ। ਇੱਕ ਵਾਰੀ ਮੈਂ ਮੱਥਾ ਟੇਕ ਲਿਆ, ਆਪਣਾ ਅਰਦਾਸ ਬੇਨਤੀ ਜੋ ਵੀ ਕਰਨਾ ਸੀ ਮੈਂ ਆਪਣਾ ਕਰ ਲਿਆ। ਸਾਰੀਆਂ ਗੱਲਾਂ ਦੱਸਣੀਆਂ ਜ਼ਰੂਰੀ ਨਹੀਂ ਹੁੰਦੀਆਂ, ਦਰਸ਼ਨ ਕਰ ਲਓ ਬਸ ਤੁਸੀਂ। ਦੇਖੋ ਬੜੀ ਸ਼ਾਂਤੀ ਮਿਲਦੀ ਹੈ GuruGhar ਆ ਕੇ। ਦੇਖੋ ਵਾਹਿਗੁਰੂ ਜੀ, ਆਪਾਂ GuruGhar ਆਈਦਾ, ਰੋਜ਼ ਆਈਦਾ, ਜਦੋਂ GuruGhar ਨਾ ਮੱਥਾ ਟੇਕੇ ਤਾਂ ਐਂ ਲੱਗਦਾ ਕਿ ਨਾ ਆਪਣੇ ਦਿਨ ਦਾ ਮੁੱਲ ਨਹੀਂ ਪਿਆ ਹੈਗਾ। ਸੋ ਆਪਣੇ ਮੰਜੀ ਸਾਹਿਬ ਤਾਂ ਜਾਈਦਾ, ਇੱਥੇ ਜਦੋਂ ਵੀ ਆਈਦਾ ਜ਼ਰੂਰ ਆਈਦਾ, ਜਿੱਥੇ ਵੀ ਸਾਨੂੰ GuruGhar ਦਿਖੇ ਅਸੀਂ ਜ਼ਰੂਰ ਜਾਂਦੇ ਹਾਂ। ਤੇ ਤੇ ਹੰਸਾਲੀ ਵਾਲੇ ਬਾਬਾ ਜੀ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ। ਤੇ ਇੱਧਰ ਸਾਰੀ ਸੰਗਤ ਮੱਥਾ ਟੇਕ ਰਹੀ ਹੈ। ਸਾਰਿਆਂ ਦੀਆਂ ਅਰਦਾਸ ਬੇਨਤੀਆਂ ਵਾਹਿਗੁਰੂ ਸਭ ਦੀਆਂ ਪੂਰੀਆਂ ਕਰੋ, ਜਿਵੇਂ ਤੁਸੀਂ ਮੇਰੀਆਂ ਕੀਤੀਆਂ ਸਭ ਦੀਆਂ ਪੂਰੀਆਂ ਕਰੋ ਸੱਚੇ ਪਾਤਸ਼ਾਹ। ਬਹੁਤ ਕੁਛ ਦਿੱਤਾ ਇਸ ਸਥਾਨ ਨੇ ਮੈਨੂੰ, ਤੇ ਮੈਂ ਜਦੋਂ ਵੀ ਇੱਧਰ ਆਉਂਦੀ ਹਾਂ ਤਾਂ ਮੈਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਵੀ ਨਾ ਮੱਥਾ ਟੇਕਾਂ, ਨਾ Sukrana ਕਰਾਂ। ਇੱਥੇ ਹੀ ਬੇਨਤੀਆਂ ਕੀਤੀਆਂ, ਇੱਥੇ ਅਰਦਾਸਾਂ ਕੀਤੀਆਂ, ਇੱਥੇ ਹੀ ਸ਼ੁਕਰਾਨੇ ਕੀਤੇ ਆ। ਸੋ ਵਾਹਿਗੁਰੂ ਜੀ, ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਇੱਕ ਸਥਾਨ 'ਤੇ ਆਓ, ਆਪਣੀ ਜੋ ਵੀ ਆਪਣੇ ਦਿਲ ਦੀ ਆ ਬਾਬਾ ਜੀ ਨੂੰ ਦੱਸੋ, ਵਾਹਿਗੁਰੂ ਦੇ ਅੱਗੇ ਬੇਨਤੀਆਂ ਕਰੋ, ਪਰਮਾਤਮਾ ਜ਼ਰੂਰ ਪੂਰੀਆਂ ਕਰਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀ ਪੜ੍ਹੋ ਪੰਜਾਬੀਓ, ਮਾਖਿਓ ਮਿੱਠੀ ਜ਼ਬਾਨ, ਮਾਂ ਬੋਲੀ ਨੂੰ ਸਾਂਭ ਲਓ। ਸਿੱਖ ਹਿੰਦੂ ਮੁਸਲਮਾਨ ਰੱਬ ਇੱਕ ਹੈ, ਸਭ ਆਖਦੇ ਨੇ ਬਾਣੀ ਵੇਦ ਕੁਰਾਨ। ਨਫ਼ਰਤ ਦੀ ਜੜ ਪੁੱਟ ਦਿਓ ਬਣੋ ਤੇ ਗੁਰਮੁਖੀ ਅਕਸ਼ਰ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਇੱਧਰ ਆਪਣਾ ਅੱਜ ਦਾ ਫਰਮਾਨ ਲਿਖਿਆ ਹੈ ਵੀ ਸਾਰੇ ਮੱਥਾ ਟੇਕ ਕੇ ਵੀ ਪੜ੍ਹਦੇ ਨੇ। ਨਿਮਰਤ ਆਜੋ ਬੇਟਾ। ਤੇ ਇੱਧਰ ਆਪਣਾ ਮੱਥਾ ਟੇਕ ਕੇ ਪ੍ਰਸ਼ਾਦ ਲਈਦਾ ਹੁੰਦਾ, ਹੁਣ ਪ੍ਰਸ਼ਾਦ ਲੈਂਦੇ ਹਾਂ। ਕਮ ਔਨ, ਆਜੋ ਆਜੋ। ਤੇ ਉਸ ਤੋਂ ਬਾਅਦ ਆਪਣਾ ਇੱਥੇ ਸਾਰੇ ਨਿਸ਼ਾਨ ਸਾਹਿਬ 'ਤੇ ਮੱਥਾ ਟੇਕਦੇ ਨੇ। ਇਸ ਨਿਸ਼ਾਨ ਸਾਹਿਬ 'ਚ ਮੱਥਾ ਟੇਕਣੀ ਦੀ ਵੀ ਦਾਸਤਾਨ ਮੇਰੀ ਜ਼ਿੰਦਗੀ ਨਾਲ ਬਹੁਤ ਜੁੜੀ ਹੋਈ ਆ। ਬਸ ਕਈ ਗੱਲਾਂ ਇੱਦਾਂ ਹੁੰਦੀਆਂ ਕਿ ਦੱਸ ਨਹੀਂ ਹੁੰਦੀਆਂ। ਤੇ ਦੇਵੀ ਹੋਰ ਨਿਮਰਤ ਮੇਰੇ ਮੱਥਾ ਟੇਕ ਰਹੇ, ਮੈਂ ਵੀ ਮੱਥਾ ਟੇਕ ਰਹੀ ਹਾਂ। ਪਹਿਲਾਂ ਮੈਂ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾ ਦਿੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਹਰ ਇੱਕ ਚੀਜ਼ ਦਾ ਦਰਸ਼ਨ ਕਰੋ। ਜੇ ਮੈਂ ਘੁੰਮਦੀ ਹਾਂ ਤਾਂ ਇੰਜੋਏ ਕਰੋ, ਜੇ ਮੈਂ GuruGhar ਜਾਂਦੀ ਤਾਂ ਤੁਸੀਂ ਦਰਸ਼ਨ ਕਰੋ। ਇੱਥੇ ਤੁਸੀਂ ਇਹ ਆਪਣਾ ਸਰੋਵਰ ਹੈ ਜੀ। ਲਓ ਮੈਂ ਹੁਣ ਇੱਧਰ ਨਿਸ਼ਾਨ ਸਾਹਿਬ 'ਚ ਮੱਥਾ ਟੇਕ ਕੇ ਤੁਹਾਨੂੰ ਫੇਰ ਮਿਲਦੀ ਹਾਂ। ਸਾਰੇ GuruGhar ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਜੋ ਵੀ ਮੈਨੂੰ ਮਿਲਿਆ ਮੈਂ ਕਹਿੰਦੀ ਇਸ ਦਰ 'ਤੇ ਮਿਲਿਆ। ਬਹੁਤ ਸੁਣੀ ਆ ਪਰਮਾਤਮਾ ਨੇ। ਸੋ ਵਾਹਿਗੁਰੂ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣੇ 'ਚ ਤੇ ਬਹੁਤ ਮਾਨਤਾ ਰੱਖਦੀ ਆ ਮੇਰੀ ਜ਼ਿੰਦਗੀ, ਬਹੁਤ ਮਾਨਤਾ, ਕਿਉਂਕਿ ਜੋ ਵੀ ਮੈਨੂੰ ਮਿਲਿਆ, ਜੋ ਵੀ ਮੈਨੂੰ ਮੇਰੀ ਖੁਸ਼ੀਆਂ ਮੈਨੂੰ ਮਿਲੀਆਂ, ਸਾਰੀਆਂ ਇਸ ਥਾਂ 'ਤੇ। ਜਦੋਂ ਦੀ ਮੈਂ ਇੱਥੋਂ ਜੁੜੀ ਹਾਂ, ਮੇਰੇ ਪਰਮਾਤਮਾ ਨੇ ਸਾਰੇ ਕਾਜ ਸਿੱਧੇ ਕੀਤੇ ਆ ਤੇ ਮੈਂ ਧੰਨਵਾਦ Sukrana ਕਰਦੀ ਹਾਂ ਰਾਹੇ ਵਾਹਿਗੁਰੂ ਸਭ ਦੀਆਂ, ਪਰਮਾਤਮਾ ਵਾਹਿਗੁਰੂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਅਸੀਂ ਮੱਥਾ ਟੇਕ ਲਿਆ ਤੇ ਮੱਥਾ ਟੇਕਿਆ ਮੈਂ ਹੋਰ ਦੀਦੀ ਨੇ, ਨਿਮਰਤ ਨੇ। ਤੇ ਅੱਜ ਮੇਰੀ ਦੀਦੀ ਨਾ ਵਲੌਗ the and
the and ਕਰਦੇ ਅਸੀਂ ਮੱਥਾ ਟੇਕ ਲਿਆ।
ਹਾਂ, ਬਹੁਤ ਮੱਥਾ ਵਧੀਆ ਟੇਕਿਆ ਨਾ। ਚਲੋ।
ਬਹੁਤ ਸੋਹਣਾ ਮੱਥਾ ਟੇਕਿਆ ਅੱਜ।
ਹਾਂ, ਬਹੁਤ ਇੰਨਾ ਰਸ਼ ਨਹੀਂ ਸੀ, ਹਾਂ।
ਇੰਨਾ ਰਸ਼ ਨਹੀਂ ਸੀ।
ਤੇ ਗਾਇਸ, ਆਪਾਂ ਹੁਣ ਫਿਰ ਸ਼ਾਮ ਨੂੰ ਕਿੱਥੇ ਜਾਣਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਰਿਮੀ ਆਣੇ ਵਾਲੇ, ਰਿਮੀ ਮੇਰੀ ਦੀਦੀ ਦੀ ਬੇਟੀ ਆ। ਤੇ ਫਿਰ ਆਪਾਂ ਬੱਚਿਆਂ ਨਾਲ ਇੰਜੋਏ ਕਰਦੇ ਹਾਂ ਤੇ ਅਸੀਂ ਵਲੌਗ the and ਕਰਦੇ ਹਾਂ ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।